ਪਰੋ ਏਕ ਕੀ ਸ਼ਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਬਾਬਾ ਕਬੀਰ ਸਾਹਿਬ ਜੀ ਸਾਡੇ ਜੀਵਨ ਦਾ ਅਸਲ ਤੱਤ, ਅਸਲ ਹਕੀਕਤ ਸਾਨੂੰ ਸਮਝਾਉਣਾ ਕਰਦੇ ਨੇ। ਬਾਹਰੀ ਤੌਰ ਤੇ ਬਾਬਾ ਕਬੀਰ ਸਾਹਿਬ ਜੀ ਦਾ ਬੜਾ ਪਿਆਰਾ ਇੱਕ ਸ਼ਬਦ ਹੈ। ਕਹਿੰਦੇ ਕਿਸੇ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਜਿੱਦਾਂ ਜਿੱਦਾਂ ਬੱਚਾ ਬਚਪਨ ਤੋਂ ਜਵਾਨੀ ਵਾਲੇ ਪਾਸੇ ਨੂੰ ਜਾਂਦਾ ਹੈ ਤੇ ਉਸ ਬੱਚੇ ਦੇ ਪਰਿਵਾਰਕ ਮੈਂਬਰਾਂ ਨੂੰ ਤੇ ਉਸ ਬੱਚੇ ਦੀ ਜਨਨੀ ਮਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਮਨ ਵਿੱਚ ਆਸਾਂ ਕਰਦੀ ਹੈ, ਦੁਆਵਾਂ ਕਰਦੀ ਹੈ ਕਿ ਮੇਰਾ ਪੁੱਤਰ ਜਵਾਨ ਹੋ ਰਿਹਾ ਹੈ, ਮੇਰਾ ਪੁੱਤਰ ਵੱਡਾ ਹੋ ਰਿਹਾ ਹੈ। ਖੁਸ਼ੀਆਂ ਦੇ ਦਿਨ ਬਤੀਤ ਕਰਦੀ ਹੈ। ਪਰ ਸਾਹਿਬ ਕਹਿੰਦੇ ਉਹ ਭੋਲੀ ਇਹ ਨਹੀਂ ਜਾਣਦੀ ਕਿ ਜੇ ਕਰਤੇ ਪੁਰਖ ਪਰਮੇਸ਼ਰ ਨੇ ਉਹਦੀ ਉਮਰ ਪੰਜਾਹ ਸੱਠ ਸਾਲ ਲਿਖੀ ਹੈ, ਉਸ ਸੱਠ ਸਾਲ ਵਿੱਚੋਂ ਵੀਹ ਸਾਲ ਬੱਚੇ ਨੇ ਬਤੀਤ ਕਰ ਲਈ ਹੈ ਤੇ ਪਿੱਛੇ ਚਾਲੀ ਰਹਿ ਗਈ ਹੈ। ਮਾਂ ਕਹਿੰਦੀ ਹੈ ਪੁੱਤਰ ਵੱਡਾ ਹੋ ਰਿਹਾ, ਪਰ ਉਹ ਕਹਿੰਦੇ ਵੱਡਾ ਨਹੀਂ ਹੋ ਰਿਹਾ, ਉਹ ਦਿਨੋਂ ਦਿਨ ਮੌਤ ਦੇ ਕੂਏ ਵਾਲੇ ਪਾਸੇ ਜਾ ਰਿਹਾ ਹੈ। ਸਾਹਿਬ ਦਾ ਬਚਨ ਹੈ, ਜਨਨੀ ਜਾਣਤ ਸੁਤ ਵੱਡਾ ਹੋਤ ਹੈ। ਜਨਨੀ ਦਾ ਅਰਥ ਹੈ ਮਾਂ, ਸੁਤ ਦਾ ਅਰਥ ਹੈ ਪੁੱਤਰ। ਕਹਿੰਦੇ ਮਾਂ ਜਾਣਦੀ ਹੈ ਕਿ ਮੇਰਾ ਪੁੱਤਰ ਵੱਡਾ ਹੋ ਰਿਹਾ, ਅੱਜ ਇਹਦਾ ਇੰਨਵਾਂ ਜਨਮ ਦਿਨ ਹੈ, ਅੱਜ ਇਹਦਾ ਇੰਨਾ ਜਨਮ ਦਿਨ ਹੈ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਪਰ ਇਹ ਨਹੀਂ ਜਾਣਦਾ ਇਨਸਾਨ ਕਿ ਦਿਨੋਂ ਦਿਨ ਕਰਕੇ ਮੇਰੀ ਉਮਰ ਘਟ ਰਹੀ ਹੈ। ਅੱਜ ਦੇ ਹੁਕਮ ਦੇ ਵਿੱਚ ਵੀ ਬਖਸ਼ਿਸ਼ ਕੀਤੀ। ਸਾਹਿਬ ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਪਤਾ ਹੀ ਨਹੀਂ ਲੱਗਦਾ ਬਚਪਨ ਦੇ ਦਿਨ ਕਦੋਂ ਲੰਘ ਜਾਂਦੇ ਨੇ, ਪਤਾ ਹੀ ਨਹੀਂ ਹੱਸਦਿਆਂ ਖੇਡਦਿਆਂ ਜਵਾਨੀ ਕਦੋਂ ਲੰਘ ਜਾਂਦੀ ਹੈ ਤੇ ਬੁਢੇਪਾ ਆ ਜਾਂਦਾ ਏ। ਜਿਹੜੇ ਪੈਰਾਂ ਦੇ ਨਾਲ ਪਤਾ ਨਹੀਂ ਜੀਵ ਕਿੰਨੇ ਕਿੰਨੇ ਕੋਹ ਦਾ ਪੈਂਡਾ ਤੈਅ ਕਰ ਦਿੰਦਾ ਹੈ, ਅੱਜ ਆਪਣੇ ਘਰ ਤੋਂ ਲੈ ਕਰਕੇ ਦਰਵਾਜ਼ੇ ਤੱਕ ਜਾਣਾ ਵੀ ਇਹਨੂੰ ਮੁਸ਼ਕਲ ਲੱਗਦਾ ਹੈ। ਸਮਾਂ ਕਰਕੇ, ਦਿਨ ਕਰਕੇ, ਪਹਿਰ ਕਰਕੇ, ਘੜੀਆਂ ਕਰਕੇ ਜੀਵ ਦੀ ਉਮਰ ਦਿਨੋਂ ਦਿਨ ਘਟ ਰਹੀ ਹੈ। ਸਤਿਗੁਰੂ ਜੀ ਦੀ ਬਾਣੀ ਦਾ ਆਪਾਂ ਰੋਜ਼ ਬਚਨ ਪੜ੍ਹਦੇ ਹਾਂ। ਸੋਹਲਾ ਸਾਹਿਬ ਦੇ ਵਿੱਚ ਸਾਹਿਬ ਕਹਿੰਦੇ ਔਧ ਘਟੈ ਦਿਨਸ ਰੈਣਾ ਰੇ, ਕਿ ਤੇਰੀ ਦਿਨ ਕਰਕੇ ਅਤੇ ਰਾਤ ਕਰਕੇ ਉਮਰ ਘਟ ਰਹੀ ਹੈ। ਤੇ ਕਰਨਾ ਕੀ ਹੈ? ਮਨ ਗੁਰ ਮਿਲ ਕਾਜ ਸਵਾਰੇ, ਕਿ ਆਪਣੇ ਗੁਰੂ ਨੂੰ ਮਿਲ ਕੇ, ਗੁਰੂ ਤੋਂ ਮੱਤ ਲੈ ਕਰਕੇ ਜਿਹੜੇ ਕਾਰਜ ਦੇ ਲਈ, ਜਿਹੜੇ ਨਾਮ ਦੇ ਲਈ ਤੂੰ ਆਇਆ ਹੈ, ਉਹਨੂੰ ਸਵਾਰਨਾ ਕਰ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਦਿਨੋਂ ਦਿਨ ਤਨ ਹੁਣ ਛਿੱਜਦਾ ਜਾ ਰਿਹਾ ਹੈ, ਉਹ ਜਵਾਨੀ ਵਾਲਾ ਨੂਰ ਨਹੀਂ ਰਿਹਾ, ਬੁਢੇਪਾ ਆ ਗਿਆ, ਝੁਰੜੀਆਂ ਪੈ ਗਈਆਂ, ਤੋਰ ਬਦਲ ਗਈ ਹੈ, ਰੰਗ ਰੂਪ ਬਦਲ ਗਿਆ ਹੈ, ਤਨ ਛਿੰਝਣਾ ਸ਼ੁਰੂ ਹੋ ਗਿਆ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਕਹਿੰਦੇ ਜਿਵੇਂ ਕਿਸੇ ਛੋਟੇ ਪੰਛੀ ਦੇ ਸਿਰ ਤੇ ਮੌਤ ਰੂਪੀ ਕਾਲ ਬਾਜ ਫਿਰਦਾ ਹੈ, ਉਸੇ ਤਰ੍ਹਾਂ ਸਾਡੇ ਸਭਨਾਂ ਦੇ ਸਿਰ ਤੇ ਇੱਕ ਬਦਕ ਹੈ, ਸ਼ਿਕਾਰੀ ਹੈ, ਮੌਤ ਦਾ ਫਰਿਸ਼ਤਾ ਹੈ, ਜਿਸ ਨੇ ਇੱਕ ਦਿਨ ਸਾਨੂੰ ਸਾਡੇ ਪਰਿਵਾਰ ਦੇ ਵਿੱਚੋਂ ਲੈ ਕੇ ਚਲੇ ਜਾਣਾ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਤੇ ਦੱਸੋ ਕੋਈ ਕਿਹੜਾ ਤਰੀਕਾ ਕਰਕੇ ਜੀਵ ਨੂੰ ਬਚਾ ਲਵੇਗਾ। ਸੋ ਦਿਨ ਆਵਣ ਲਾਗਾ, ਉਹ ਦਿਨ ਇੱਕ ਦਿਨ ਸਾਡਾ ਆ ਜਾਣਾ ਏ। ਤੇ ਜਿਸ ਦਿਨ ਸਾਡਾ ਸਭਨਾਂ ਦੇ ਵਿੱਚੋਂ ਕਿਸੇ ਦਾ ਦਿਨ ਆਇਆ ਤੇ ਸਾਹਿਬ ਕਹਿੰਦੇ ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ। ਨਾ ਤੇਰੀ ਮਾਂ ਤੈਨੂੰ ਰੱਖ ਸਕਦੀ ਹੈ, ਨਾ ਤੇਰਾ ਪਿਤਾ ਤੈਨੂੰ ਰੱਖ ਸਕਦਾ ਹੈ, ਨਾ ਤੇਰਾ ਭਰਾ ਤੈਨੂੰ ਰੱਖ ਸਕਦਾ ਹੈ, ਨਾ ਤੇਰਾ ਪੁੱਤਰ ਧੀਆਂ ਤੈਨੂੰ ਰੱਖ ਸਕਦੇ ਨੇ, ਤੇ ਨਾ ਤੇਰੀ ਇਸਤਰੀ ਤੈਨੂੰ ਰੱਖ ਸਕਦੀ ਹੈ। ਬਸ ਇਹਨਾਂ ਦਾ ਸੰਬੰਧ ਤੇਰੀ ਡੈੱਡ ਬੋਡੀ ਦੇ ਨਾਲ ਤੇਰੇ ਘਰ ਤੋਂ ਲੈ ਕਰਕੇ ਕੇਵਲ ਸ਼ਮਸ਼ਾਨ ਘਾਟ ਤੱਕ ਹੈ। ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ, ਜਬ ਲਗ ਜੋਤ ਕਾਇਆ ਮੈਂ ਵਰਤੈ। ਜਦੋਂ ਤੱਕ ਸਰੀਰ ਦੇ ਵਿੱਚ ਜੋਤ ਹੈ, ਉਦੋਂ ਤੱਕ ਸਾਡਾ ਸਰੀਰ ਦੇਖਦਾ, ਚੱਲਦਾ, ਫਿਰਦਾ, ਰੋਂਦਾ, ਹੱਸਦਾ ਹੈ। ਪਰ ਜਦੋਂ ਇਹਦੇ ਅੰਦਰੋਂ ਜੋਤ ਚਲੀ ਜਾਂਦੀ ਹੈ, ਇਹ ਇੱਕ ਰਾਖ ਦੀ ਢੇਰੀ ਹੈ। ਪਰ ਸਾਹਿਬ ਕਹਿੰਦੇ ਆਪਾ ਪਸ਼ੂ ਨਾ ਬੂਝੈ, ਤਰ ਤੱਕ ਇਹ ਕੋਈ ਵੀ ਹੀਲਾ ਤੇ ਵਸੀਲਾ ਨਹੀਂ ਕਰਦਾ। ਪਰ ਜਦੋਂ ਇਹਦੇ ਤੇ ਦੁੱਖਾਂ ਦੇ ਦਿਨ ਆ ਜਾਂਦੇ ਨੇ, ਬੜੀਆਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦਾ ਹੈ। ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੈ, ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਸਾਰੀ ਜ਼ਿੰਦਗੀ ਬੰਦਾ ਜੀਵਨ ਜੀਂਦਿਆਂ ਜੀਵਨ ਜੀਂਦਿਆਂ ਲੰਘਾ ਦਿੰਦਾ ਹੈ। ਆਹ ਮੇਰੇ ਕੋਲੇ ਹੈ ਨਹੀਂ, ਆਹ ਮਿਲ ਜਾਵੇ, ਆਹ ਚੀਜ਼ ਮੈਂ ਨਹੀਂ ਲੈ ਸਕਿਆ, ਇਹਦੀ ਪ੍ਰਾਪਤੀ ਹੋ ਜਾਵੇ, ਇੱਥੋਂ ਤੱਕ ਦਾ ਰਾਜ ਮੈਨੂੰ ਮਿਲ ਜਾਵੇ, ਆਹ ਘਰ ਦੇ ਵਿੱਚ ਸੁੱਖ ਸਹੂਲਤਾਂ ਆ ਜਾਣ। ਪਰ ਕਹਿੰਦੇ ਲੋਚਨ ਕਛੂ ਨਾ ਸੂਝੈ, ਜਿਸ ਘਰ ਵਿੱਚ ਜਾ ਕੇ ਇਹਨੇ ਵਰਤਣਾ ਹੈ, ਕਦੀ ਉਹਦੀ ਇਹਦੇ ਮਨ ਦੇ ਵਿੱਚ ਇੱਛਾ ਹੀ ਪੈਦਾ ਨਹੀਂ ਹੋਈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਬਾਬਾ ਜੀ ਕਹਿੰਦੇ ਮਨ ਦੇ ਭਰਮਾਂ ਨੂੰ ਛੱਡ ਦਿਓ, ਕਿਉਂਕਿ ਮਨ ਅੱਜ ਤੱਕ ਨਾ ਕਦੀ ਕਿਸੇ ਦਾ ਰੱਜਿਆ ਤੇ ਨਾ ਰੱਜੇਗਾ। ਮਨ ਦੀ ਤ੍ਰਿਸ਼ਨਾ ਜਿੰਨੀ ਵੀ ਜੀਵ ਵਧਾਉਂਦਾ ਜਾਵੇਗਾ, ਓਨੀ ਵੱਧ ਜਾਵੇਗੀ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਤੇ ਬਾਬਾ ਜੀ ਫਿਰ ਕਰਨਾ ਕੀ ਹੈ? ਸਾਹਿਬ ਕਹਿੰਦੇ ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਜਿੰਨਾ ਚਿਰ ਤੁਹਾਨੂੰ ਪਰਮੇਸ਼ਰ ਨੇ ਮਨੁੱਖਾ ਜਨਮ ਦਿੱਤਾ ਹੈ, ਆਪਣੇ ਗ੍ਰਸਤ ਦੇ ਕਾਰ ਵਿਹਾਰ ਕਰਦਿਆਂ ਹੋਇਆਂ ਆਪਣਾ ਚਿੱਤ ਉਸ ਨਿਰੰਕਾਰ ਦੇ ਨਾਮ ਦੇ ਨਾਲ ਜੋੜ ਕੇ ਰੱਖੋ। ਇੱਕ ਪਰਮੇਸ਼ਰ ਦੀ ਸ਼ਰਨ ਵਿੱਚ ਪੈਣਾ ਕਰੋ, ਕਿਉਂਕਿ ਅੰਤਮ ਸਮੇਂ ਇੱਕੋ ਰੱਬ ਨੇ ਸਾਡੀ ਸਭਨਾਂ ਦੀ ਸਹਾਇਤਾ ਕਰਨੀ ਹੈ। ਸੰਗਤ ਦਾ ਧੰਨਵਾਦ। ਜੀਉ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ। ਪਰੋ ਏਕ ਕੀ ਸ਼ਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਬਾਬਾ ਕਬੀਰ ਸਾਹਿਬ ਜੀ ਸਾਡੇ ਜੀਵਨ ਦਾ ਅਸਲ ਤੱਤ, ਅਸਲ ਹਕੀਕਤ ਸਾਨੂੰ ਸਮਝਾਉਣਾ ਕਰਦੇ ਨੇ। ਬਾਹਰੀ ਤੌਰ ਤੇ ਬਾਬਾ ਕਬੀਰ ਸਾਹਿਬ ਜੀ ਦਾ ਬੜਾ ਪਿਆਰਾ ਇੱਕ ਸ਼ਬਦ ਹੈ। ਕਹਿੰਦੇ ਕਿਸੇ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਜਿੱਦਾਂ ਜਿੱਦਾਂ ਬੱਚਾ ਬਚਪਨ ਤੋਂ ਜਵਾਨੀ ਵਾਲੇ ਪਾਸੇ ਨੂੰ ਜਾਂਦਾ ਹੈ ਤੇ ਉਸ ਬੱਚੇ ਦੇ ਪਰਿਵਾਰਕ ਮੈਂਬਰਾਂ ਨੂੰ ਤੇ ਉਸ ਬੱਚੇ ਦੀ ਜਨਨੀ ਮਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਮਨ ਵਿੱਚ ਆਸਾਂ ਕਰਦੀ ਹੈ, ਦੁਆਵਾਂ ਕਰਦੀ ਹੈ ਕਿ ਮੇਰਾ ਪੁੱਤਰ ਜਵਾਨ ਹੋ ਰਿਹਾ ਹੈ, ਮੇਰਾ ਪੁੱਤਰ ਵੱਡਾ ਹੋ ਰਿਹਾ ਹੈ। ਖੁਸ਼ੀਆਂ ਦੇ ਦਿਨ ਬਤੀਤ ਕਰਦੀ ਹੈ। ਪਰ ਸਾਹਿਬ ਕਹਿੰਦੇ ਉਹ ਭੋਲੀ ਇਹ ਨਹੀਂ ਜਾਣਦੀ ਕਿ ਜੇ ਕਰਤੇ ਪੁਰਖ ਪਰਮੇਸ਼ਰ ਨੇ ਉਹਦੀ ਉਮਰ ਪੰਜਾਹ ਸੱਠ ਸਾਲ ਲਿਖੀ ਹੈ, ਉਸ ਸੱਠ ਸਾਲ ਵਿੱਚੋਂ ਵੀਹ ਸਾਲ ਬੱਚੇ ਨੇ ਬਤੀਤ ਕਰ ਲਈ ਹੈ ਤੇ ਪਿੱਛੇ ਚਾਲੀ ਰਹਿ ਗਈ ਹੈ। ਮਾਂ ਕਹਿੰਦੀ ਹੈ ਪੁੱਤਰ ਵੱਡਾ ਹੋ ਰਿਹਾ, ਪਰ ਉਹ ਕਹਿੰਦੇ ਵੱਡਾ ਨਹੀਂ ਹੋ ਰਿਹਾ, ਉਹ ਦਿਨੋਂ ਦਿਨ ਮੌਤ ਦੇ ਕੂਏ ਵਾਲੇ ਪਾਸੇ ਜਾ ਰਿਹਾ ਹੈ। ਸਾਹਿਬ ਦਾ ਬਚਨ ਹੈ, ਜਨਨੀ ਜਾਣਤ ਸੁਤ ਵੱਡਾ ਹੋਤ ਹੈ। ਜਨਨੀ ਦਾ ਅਰਥ ਹੈ ਮਾਂ, ਸੁਤ ਦਾ ਅਰਥ ਹੈ ਪੁੱਤਰ। ਕਹਿੰਦੇ ਮਾਂ ਜਾਣਦੀ ਹੈ ਕਿ ਮੇਰਾ ਪੁੱਤਰ ਵੱਡਾ ਹੋ ਰਿਹਾ, ਅੱਜ ਇਹਦਾ ਇੰਨਵਾਂ ਜਨਮ ਦਿਨ ਹੈ, ਅੱਜ ਇਹਦਾ ਇੰਨਾ ਜਨਮ ਦਿਨ ਹੈ। ਜਨਨੀ ਜਾਣਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਪਰ ਇਹ ਨਹੀਂ ਜਾਣਦਾ ਇਨਸਾਨ ਕਿ ਦਿਨੋਂ ਦਿਨ ਕਰਕੇ ਮੇਰੀ ਉਮਰ ਘਟ ਰਹੀ ਹੈ। ਅੱਜ ਦੇ ਹੁਕਮ ਦੇ ਵਿੱਚ ਵੀ ਬਖਸ਼ਿਸ਼ ਕੀਤੀ। ਸਾਹਿਬ ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ।
ਪਤਾ ਹੀ ਨਹੀਂ ਲੱਗਦਾ ਬਚਪਨ ਦੇ ਦਿਨ ਕਦੋਂ ਲੰਘ ਜਾਂਦੇ ਨੇ, ਪਤਾ ਹੀ ਨਹੀਂ ਹੱਸਦਿਆਂ ਖੇਡਦਿਆਂ ਜਵਾਨੀ ਕਦੋਂ ਲੰਘ ਜਾਂਦੀ ਹੈ ਤੇ ਬੁਢੇਪਾ ਆ ਜਾਂਦਾ ਏ। ਜਿਹੜੇ ਪੈਰਾਂ ਦੇ ਨਾਲ ਪਤਾ ਨਹੀਂ ਜੀਵ ਕਿੰਨੇ ਕਿੰਨੇ ਕੋਹ ਦਾ ਪੈਂਡਾ ਤੈਅ ਕਰ ਦਿੰਦਾ ਹੈ, ਅੱਜ ਆਪਣੇ ਘਰ ਤੋਂ ਲੈ ਕਰਕੇ ਦਰਵਾਜ਼ੇ ਤੱਕ ਜਾਣਾ ਵੀ ਇਹਨੂੰ ਮੁਸ਼ਕਲ ਲੱਗਦਾ ਹੈ। ਸਮਾਂ ਕਰਕੇ, ਦਿਨ ਕਰਕੇ, ਪਹਿਰ ਕਰਕੇ, ਘੜੀਆਂ ਕਰਕੇ ਜੀਵ ਦੀ ਉਮਰ ਦਿਨੋਂ ਦਿਨ ਘਟ ਰਹੀ ਹੈ। ਸਤਿਗੁਰੂ ਜੀ ਦੀ ਬਾਣੀ ਦਾ ਆਪਾਂ ਰੋਜ਼ ਬਚਨ ਪੜ੍ਹਦੇ ਹਾਂ, ਸੋਹਲਾ ਸਾਹਿਬ ਦੇ ਵਿੱਚ ਸਾਹਿਬ ਕਹਿੰਦੇ, ਔਦ ਘਟੈ ਦਿਨਸ ਰੈਣਾ ਰੇ, ਕਿ ਤੇਰੀ ਦਿਨ ਕਰਕੇ ਅਤੇ ਰਾਤ ਕਰਕੇ ਉਮਰ ਘਟ ਰਹੀ ਹੈ ਤੇ ਕਰਨਾ ਕੀ ਹੈ? ਮਨ ਗੁਰ ਮਿਲ ਕਾਜ ਸਵਾਰੇ, ਕਿ ਆਪਣੇ ਗੁਰੂ ਨੂੰ ਮਿਲ ਕੇ ਗੁਰੂ ਤੋਂ ਮੱਤ ਲੈ ਕਰਕੇ ਜਿਹੜੇ ਕਾਰਜ ਦੇ ਲਈ, ਜਿਹੜੇ ਨਾਮ ਦੇ ਲਈ ਤੂੰ ਆਇਆ ਹੈ, ਉਹਨੂੰ ਸਵਾਰਨਾ ਕਰ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ, ਦਿਨੋਂ ਦਿਨ ਤਨ ਹੁਣ ਛਿੱਜਦਾ ਜਾ ਰਿਹਾ ਹੈ। ਉਹ ਜਵਾਨੀ ਵਾਲਾ ਨੂਰ ਨਹੀਂ ਰਿਹਾ, ਬੁਢੇਪਾ ਆ ਗਿਆ, ਝੁਰੜੀਆਂ ਪੈ ਗਈਆਂ, ਤੋਰ ਬਦਲ ਗਈ ਹੈ, ਰੰਗ ਰੂਪ ਬਦਲ ਗਿਆ ਹੈ, ਤਨ ਛਿੰਝਣਾ ਸ਼ੁਰੂ ਹੋ ਗਿਆ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ। ਕਹਿੰਦੇ ਜਿਵੇਂ ਕਿਸੇ ਛੋਟੇ ਪੰਛੀ ਦੇ ਸਿਰ ਤੇ ਮੌਤ ਰੂਪੀ ਕਾਲ ਬਾਜ ਫਿਰਦਾ ਹੈ, ਉਸੇ ਤਰ੍ਹਾਂ ਸਾਡੇ ਸਭਨਾਂ ਦੇ ਸਿਰ ਤੇ ਇੱਕ ਬਦਕ ਹੈ, ਸ਼ਿਕਾਰੀ ਹੈ, ਮੌਤ ਦਾ ਫਰਿਸ਼ਤਾ ਹੈ, ਜਿਸ ਨੇ ਇੱਕ ਦਿਨ ਸਾਨੂੰ ਸਾਡੇ ਪਰਿਵਾਰ ਦੇ ਵਿੱਚੋਂ ਲੈ ਕੇ ਚਲੇ ਜਾਣਾ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਬਿਧ ਕੀਜੈ, ਤੇ ਦੱਸੋ ਕੋਈ ਕਿਹੜਾ ਤਰੀਕਾ ਕਰਕੇ ਜੀਵ ਨੂੰ ਬਚਾ ਲਵੇਗਾ। ਸੋ ਦਿਨ ਆਵਣ ਲਾਗਾ, ਉਹ ਦਿਨ ਇੱਕ ਦਿਨ ਸਾਡਾ ਆ ਜਾਣਾ ਏ। ਤੇ ਜਿਸ ਦਿਨ ਸਾਡਾ ਸਭਨਾਂ ਦੇ ਵਿੱਚੋਂ ਕਿਸੇ ਦਾ ਦਿਨ ਆਇਆ ਤੇ ਸਾਹਿਬ ਕਹਿੰਦੇ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ। ਨਾ ਤੇਰੀ ਮਾਂ ਤੈਨੂੰ ਰੱਖ ਸਕਦੀ ਹੈ, ਨਾ ਤੇਰਾ ਪਿਤਾ ਤੈਨੂੰ ਰੱਖ ਸਕਦਾ ਹੈ, ਨਾ ਤੇਰਾ ਭਰਾ ਤੈਨੂੰ ਰੱਖ ਸਕਦਾ ਹੈ, ਨਾ ਤੇਰਾ ਪੁੱਤਰ ਧੀਆਂ ਤੈਨੂੰ ਰੱਖ ਸਕਦੇ ਨੇ, ਤੇ ਨਾ ਤੇਰੀ ਇਸਤਰੀ ਤੈਨੂੰ ਰੱਖ ਸਕਦੀ ਹੈ। ਬਸ ਇਹਨਾਂ ਦਾ ਸੰਬੰਧ ਤੇਰੀ ਡੈੱਡ ਬੋਡੀ ਦੇ ਨਾਲ ਤੇਰੇ ਘਰ ਤੋਂ ਲੈ ਕਰਕੇ ਕੇਵਲ ਸ਼ਮਸ਼ਾਨ ਘਾਟ ਤੱਕ ਹੈ। ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ, ਜਬ ਲਗ ਜੋਤ ਕਾਇਆ ਮੈਂ ਵਰਤੈ। ਜਦੋਂ ਤੱਕ ਸਰੀਰ ਦੇ ਵਿੱਚ ਜੋਤ ਹੈ, ਉਦੋਂ ਤੱਕ ਸਾਡਾ ਸਰੀਰ ਦੇਖਦਾ, ਚੱਲਦਾ, ਫਿਰਦਾ, ਰੋਂਦਾ, ਹੱਸਦਾ ਹੈ। ਪਰ ਜਦੋਂ ਇਹਦੇ ਅੰਦਰੋਂ ਜੋਤ ਚਲੀ ਜਾਂਦੀ ਹੈ, ਇਹ ਇੱਕ ਰਾਖ ਦੀ ਢੇਰੀ ਹੈ। ਪਰ ਸਾਹਿਬ ਕਹਿੰਦੇ, ਆਪਾ ਪਸ਼ੂ ਨਾ ਬੂਝੈ, ਤਦ ਤੱਕ ਇਹ ਕੋਈ ਵੀ ਹੀਲਾ ਤੇ ਵਸੀਲਾ ਨਹੀਂ ਕਰਦਾ। ਪਰ ਜਦੋਂ ਇਹਦੇ ਤੇ ਦੁੱਖਾਂ ਦੇ ਦਿਨ ਆ ਜਾਂਦੇ ਨੇ, ਬੜੀਆਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦਾ ਹੈ। ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨ ਬੂਝੈ, ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ।
ਸਾਰੀ ਜ਼ਿੰਦਗੀ ਬੰਦਾ ਜੀਵਨ ਜੀਂਦਿਆਂ ਜੀਵਨ ਜੀਂਦਿਆਂ ਲੰਘਾ ਦਿੰਦਾ ਹੈ। ਆਹ ਮੇਰੇ ਕੋਲੇ ਹੈ ਨਹੀਂ, ਆਹ ਮਿਲ ਜਾਵੇ, ਆਹ ਚੀਜ਼ ਮੈਂ ਨਹੀਂ ਲੈ ਸਕਿਆ, ਇਹਦੀ ਪ੍ਰਾਪਤੀ ਹੋ ਜਾਵੇ, ਇੱਥੋਂ ਤੱਕ ਦਾ ਰਾਜ ਮੈਨੂੰ ਮਿਲ ਜਾਵੇ, ਆਹ ਘਰ ਦੇ ਵਿੱਚ ਸੁੱਖ ਸਹੂਲਤਾਂ ਆ ਜਾਣ। ਪਰ ਕਹਿੰਦੇ ਲੋਚਨ ਕਛੂ ਨਾ ਸੂਝੈ, ਜਿਸ ਘਰ ਵਿੱਚ ਜਾ ਕੇ ਇਹਨੇ ਵਰਤਣਾ ਹੈ, ਕਦੀ ਉਹਦੀ ਇਹਦੇ ਮਨ ਦੇ ਵਿੱਚ ਇੱਛਾ ਹੀ ਪੈਦਾ ਨਹੀਂ ਹੋਈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਬਾਬਾ ਜੀ ਕਹਿੰਦੇ ਮਨ ਦੇ ਭਰਮਾਂ ਨੂੰ ਛੱਡ ਦਿਓ, ਕਿਉਂਕਿ ਮਨ ਅੱਜ ਤੱਕ ਨਾ ਕਦੀ ਕਿਸੇ ਦਾ ਰੱਜਿਆ ਤੇ ਨਾ ਰੱਜੇਗਾ। ਮਨ ਦੀ ਤ੍ਰਿਸ਼ਨਾ ਜਿੰਨੀ ਵੀ ਜੀਵ ਵਧਾਉਂਦਾ ਜਾਵੇਗਾ, ਓਨੀ ਵੱਧ ਜਾਵੇਗੀ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਤੇ ਬਾਬਾ ਜੀ ਫਿਰ ਕਰਨਾ ਕੀ ਹੈ? ਸਾਹਿਬ ਕਹਿੰਦੇ ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਜਿੰਨਾ ਚਿਰ ਤੁਹਾਨੂੰ ਪਰਮੇਸ਼ਰ ਨੇ ਮਨੁੱਖਾ ਜਨਮ ਦਿੱਤਾ ਹੈ, ਆਪਣੇ ਗ੍ਰਸਤ ਦੇ ਕਾਰ ਵਿਹਾਰ ਕਰਦਿਆਂ ਹੋਇਆਂ ਆਪਣਾ ਚਿੱਤ ਉਸ ਨਿਰੰਕਾਰ ਦੇ ਨਾਮ ਦੇ ਨਾਲ ਜੋੜ ਕੇ ਰੱਖੋ। ਇੱਕ ਪਰਮੇਸ਼ਰ ਦੀ ਸ਼ਰਨ ਵਿੱਚ ਪੈਣਾ ਕਰੋ, ਕਿਉਂਕਿ ਅੰਤਮ ਸਮੇਂ ਇੱਕੋ ਰੱਬ ਨੇ ਸਾਡੀ ਸਭਨਾਂ ਦੀ ਸਹਾਇਤਾ ਕਰਨੀ ਹੈ। ਸੰਗਤ ਦਾ ਧੰਨਵਾਦ। ਜੀਉ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ।